ਕੀ ਹਾਲ ਚਾਲ ਜੀ? ਅੱਜ ਚੱਲੇ ਬਾਜੀ ਤੇ ਬਾਈ ਦੇ ਨਾਲ ਕਬੂਤਰ ਲੈ ਕੇ। ਆਹ ਦੇਖੋ ਕਬੂਤਰ ਆਪਣਾ ਜਿਹੜਾ ਬਾਜੀ ਛੱਡਣਾ ਤੇ ਨਾਲ ਆਪਣੇ ਬਾਈ। ਹੋਰ ਕੀ ਹਾਲ ਚਾਲ ਬਾਈ?
ਵਧੀਆ ਵਧੀਆ ਵੀਰੇ।
ਤੇ ਅੱਜ ਚੱਲੇ ਆ ਬਾਜੀ ਤੇ, ਜਿੱਤ ਕੇ ਆਵਾਂਗੇ ਨਾ ਬਾਈ? ਕਿੰਨਾ ਕੁ ਯਕੀਨ ਹੈ?
ਵਿਸ਼ਵਾਸ ਤਾਂ ਪੂਰਾ, ਬਾਕੀ ਜਿੱਤ ਹਾਰ ਕਰਮਾਂ ਦੀ।
ਹਾਂ ਬਾਈ, ਉੱਥੇ ਜਾ ਕੇ ਮਿਲਾਂਗੇ ਤੁਹਾਨੂੰ। ਠੀਕ ਆ ਮਿੱਤਰੋ, ਨਾਲ ਆਪਣੇ ਉਹ ਮੁੰਡੇ ਜਾਂਦੇ ਅੱਗੇ ਖੱਪੀ ਪੂਰੇ ਕੁੜੀ ਵਾਲੇ ਤੇ। ਚੋਬਰ ਪਹੁੰਚ ਚੁੱਕੇ ਆ ਅੱਜ ਆਪਾਂ ਬਾਜੀ ਤੇ, ਠੀਕ ਆ। ਮੰਡਲਾਂ ਵਾਲੀ ਢਾਣੀ ਆ ਲਿਖਿਆ ਸਕੂਲ ਦੇ ਉੱਤੇ, ਨਾਲ ਆਪਣੇ ਵੱਡੇ ਭਰਾ, ਠੀਕ ਆ। ਆਹ ਕਬੂਤਰ ਛੱਡਾਂਗੇ ਜੀ ਬਾਜੀ ਤੇ ਜੀ, ਆਹ ਵਾਲਾ, ਠੀਕ ਆ ਮਿੱਤਰੋ। ਤੇ 7 ਵਜੇ ਓਹਲੇ ਲੱਗਣੇ ਆ, ਆਪਾਂ ਪਹਿਲਾਂ ਹੀ ਪਹੁੰਚ ਗਏ 6:15 ਤੇ, ਠੀਕ ਆ ਬਾਈ। ਤੇ ਮਿੱਤਰੋ ਬਾਈ ਆਪਣੇ ਹੋਰ ਵੀ ਪਹੁੰਚ ਗਏ ਬਾਜੀ ਤੇ ਕਬੂਤਰ ਲੈ ਕੇ, ਠੀਕ ਆ ਮਿੱਤਰੋ। ਤੇ ਇੱਧਰ ਅਸੀਂ ਖੜੇ ਆ ਪਾਣੀ ਪੂਣੀ ਲੈ ਕੇ, ਤੇ ਪਿੰਡ ਵਾਲਾ ਬਾਈ ਹਜੇ ਤੱਕ ਕੋਈ ਨਹੀਂ ਆਇਆ। 7 ਵਜੇ ਓਹਲੇ ਲੱਗਣੇ ਸੀ। ਕਿ ਟਾਈਮ ਕੀ ਹੋ ਗਿਆ ਵੀਰੇ? 6:30 ਟਾਈਮ ਹੋ ਗਿਆ ਤੇ ਹਜੇ ਤੱਕ ਬਾਈ ਕੋਈ ਨਹੀਂ ਪਹੁੰਚਿਆ, ਠੀਕ ਆ ਮਿੱਤਰੋ। ਆਹ ਦੋ ਭਰਾ ਪਹੁੰਚੇ ਆਹ, ਇਹ ਵੀ ਨਾਲ ਦੇ ਪਿੰਡ ਤੋਂ ਆ, ਠੀਕ ਆ ਮਿੱਤਰੋ। ਹਾਂਜੀ, ਕੀ ਹਾਲ ਚਾਲ ਚੋਬਰੋ? Welcome back to my YouTube channel ਜੀ। ਉਮੀਦ ਕਰਦਾ ਤੁਸੀਂ ਸਾਰੇ ਹੋਵੋਗੇ ਠੀਕ ਠਾਕ ਤੇ ਕਾਇਮ ਹੋਵੋਗੇ, ਘਰ ਪਰਿਵਾਰ ਵੀ ਠੀਕ ਹੋਣਗੇ ਤੇ ਕਬੂਤਰ ਵੀ ਠੀਕ ਹੋਣਗੇ। ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਹਾਂ। ਫਿਲਹਾਲ ਅੱਜ ਦੇ ਵਲੌਗ ਦੇ ਵਿੱਚ ਆਪਾਂ ਕਬੂਤਰਾਂ ਨੂੰ ਉਡਾਉਣੇ ਆ। ਬੜੇ ਦਿਨ ਹੋ ਗਏ, ਮਹੀਨੇ ਦੇ ਨੇੜੇ ਹੋ ਗਏ ਕਬੂਤਰ ਨਹੀਂ ਉਡਾਏ ਆਪਾਂ, ਤੇ ਅੱਜ ਸਾਰਿਆਂ ਤੋਂ ਪਹਿਲਾਂ ਕਬੂਤਰ ਹੀ ਉਡਾਉਣੇ ਆ, ਠੀਕ ਆ ਮਿੱਤਰੋ। ਆਜੋ ਵੇਹਨੇ ਕਿਹੜੇ ਕਿਹੜੇ ਉਡਾਉਣੇ ਆ ਖੁੱਡਾ ਖੋਲ ਕੇ। ਆਜੋ ਫਿਰ, ਅਜੇ ਸਲਾਹ ਨਹੀਂ ਕੀਤੀ ਵੀ ਕਿਹੜੇ ਉਡਾਉਣੇ ਆ, ਤੇ ਨਾਲੇ ਉਹ ਜਗ੍ਹਾ ਤੇ ਛਤਰੀ ਵੀ ਲਾਉਣੇ ਆ ਅੱਜ, ਠੀਕ ਆ ਮਿੱਤਰੋ। ਸਾਰਿਆਂ ਤੋਂ ਪਹਿਲਾਂ ਖੋਲ ਲਈਏ ਖੁੱਡਾ। ਇੱਕ ਮਿੰਟ, ਇੱਕ ਮਿੰਟ ਗਾਇਸ। ਤੇ ਮੈਂ ਗਿਆ ਸੀ ਬਾਜੀ ਤੇ, ਬਾਜੀ ਹੋ ਗਈ ਕੈਂਸਲ, ਤੇ ਪਾਣੀ ਪੂਣੀ ਤੁਹਾਨੂੰ ਪਤਾ ਫਿਰ ਡੈਡੀ ਹੋਰਾਂ ਨੇ ਐਵੇਂ ਦਾ ਹੀ ਪਾਇਆ, ਠੀਕ ਆ, ਸਾਫ ਸੂਫ ਕਰਨ ਵਾਲਾ, ਤੇ ਉਹ ਵੀ ਕਰਦੇ ਆ। ਰਾਤ ਆਪਾਂ ਵੀ ਨਹੀਂ ਕੀਤਾ ਆਣ ਕੇ, ਕਬੂਤਰ ਚੈੱਕ ਕਰ ਲਏ ਸੀ, ਗੰਦ ਪਿਆ ਖੜਾ, ਇਹ ਵੀ ਕਰਦੇ ਆ ਸਾਫ। ਤੇ ਇੱਕ ਤਾਂ ਉਹ ਬੱਚਾ ਉਡਾਉਣੇ ਆ, ਆਹ ਜਿਹੜਾ ਆਹ ਗੁਲਾਬੀ ਬੋਟੇ ਵਾਲਾ ਜਿਹੜਾ ਇੱਧਰ ਗਿਆ ਆਲ੍ਹਣੇ ਚ, ਤੇ ਇੱਕ ਉਡਾਉਣੇ ਆ ਕਾਲੀ ਚੀਨੀ, ਇੱਕ ਉਹ ਖੱਟੀਆਂ ਦੀ, ਤੇ ਇੱਕ ਉਹ ਬੈਠਾ ਜਿਹੜਾ ਸਾਹਮਣੇ ਝੁੰਡ ਤੇ, ਇੱਕ ਉਹ ਉਡਾਉਣੇ ਆ, ਠੀਕ ਆ ਮਿੱਤਰੋ। ਲੈ ਫਿਰ ਕੱਢ ਲਈਏ ਖੁੱਡੇ ਦੇ ਅੰਦਰੋਂ, ਬੜੇ ਦਿਨ ਹੋ ਗਏ ਇਹਨਾਂ ਨੂੰ ਗੰਦ ਪਾਉਂਦਿਆਂ ਨੂੰ ਅੰਦਰ ਖੁੱਡੇ ਦੇ। ਅੱਜ ਕਰੀਏ ਇਹਨਾਂ ਨੂੰ ਉਡਾਈਏ ਤੇ ਸਵੇਰ ਤੋਂ ਪਾਣੀ ਪੂਣੀ ਲਾ ਕੇ ਛੱਡਾਂਗੇ ਸਿੰਪਲ। ਅੱਜ ਇੱਕ ਵਾਰ ਸੁੱਕੀ ਉਡਾਈ ਕਰਾ ਦਈਏ, ਠੀਕ ਆ ਮਿੱਤਰੋ। ਸਿਰਿੰਜ ਹੈ ਨਹੀਂ ਆਪਣੇ ਕੋਲੇ, ਸਵੇਰੇ ਸਿਰਿੰਜ ਲੈ ਕੇ ਆਵਾਂਗੇ। ਹਾਂਜੀ ਮਿੱਤਰੋ, ਬੱਚਾ ਫੜ ਕੇ ਛੱਡੀਏ ਪਹਿਲਾਂ ਤਾਂ ਕੱਢ ਕੇ ਬਾਹਰ। ਇੱਕ ਮਿੰਟ ਮਿੱਤਰੋ, ਬੱਚਾ ਆਇਆ, ਬੱਚਾ, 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 ਬੱਚਾ ਆ ਫੜ ਲਿਆ ਜੀ। ਬੱਚਾ ਦੀਏ ਉਡਾ, ਉੱਡ ਗਿਆ ਜੀ ਆ ਤਾਂ, ਪਤਾ ਨਹੀਂ ਕਿੱਧਰ ਨੂੰ ਗਿਆ, ਉੱਡ ਗਿਆ ਵੈਸੇ। ਤੇ ਫਿਰ ਉਡਾਉਣੇ ਆ ਖੱਟੀਆਂ ਵਾਲੀ, ਆਹ ਉਡਾਵਾਂਗੇ ਖੱਟੀਆਂ ਵਾਲਾ ਕਬੂਤਰ ਜੀ, ਠੀਕ ਆ ਮਿੱਤਰੋ। ਤੇ ਐਂਡ ਤੇ ਉਡਾਵਾਂਗੇ ਗੁਲਾਬੀ ਪੂਛ ਵਾਲੀ, ਆ ਵੀ ਉਡਾਤਾ, ਠੀਕ ਆ। ਪਟਾਕੇ ਵੇਖੋ ਪਾਉਂਦੇ ਅੱਜ ਤਾਂ। ਫਿਰ ਆਹ ਖੱਟੀਆਂ ਦੀ ਕਾਲੀ ਚੀਨੀ, ਇਹ ਵੀ ਉਡਾਤੀ। ਹੁਣ ਰਹਿ ਗਿਆ, ਕਿਹੜੀ ਰਹਿ ਗਈ? ਆਹ ਗੁਲਾਬੀ ਪੂਛ ਵਾਲੀ, ਆ ਵੀ ਉੱਡ ਜਾ, ਉੱਡ ਜਾ, ਨਿਕਲ ਜਾ ਬਾਹਰ, ਨਿਕਲ ਜਾ, ਨਿਕਲ ਜਾ, ਨਿਕਲ ਜਾ, ਸਿਆਣੀ ਧੀ ਬਣ ਕੇ। ਵੈਸੇ ਇੱਕ ਵਾਰੀ ਉਡਾਈ ਆ, ਰਿਕਸ ਵਾਲਾ ਹੀ ਕੰਮ ਆ, ਠੀਕ ਹੈ। ਆ ਜਾ, ਆ ਜਾ, ਆ ਜਾ, ਆ ਜਾ।
ਖੜ ਜਾ ਕੁੜੀ, ਇਹ ਫੜੀਂਦੀ ਨਹੀਂ ਇੱਕ ਤਾਂ। ਆ ਜਾਂਦੀ, ਜਾ ਖੁੱਡੇ ਚ ਬਾਹਰ, ਖੁੱਡੇ ਚ ਬਾਹਰ ਜਾ ਵੜ। ਆ ਵੀ ਉਡਾਤੀ ਆਪਾਂ, ਠੀਕ ਆ ਮਿੱਤਰੋ। ਹੁਣ ਵੇਹਨੇ ਕੀ ਰੰਗ ਲਾਉਂਦੇ ਆ। ਸਾਰੇ ਉਡਾ ਤੇ ਫਿਲਹਾਲ ਇੱਕ ਰਾਤ ਆਪਾਂ। ਇੱਕ ਮਿੰਟ ਬਾਹਰ ਨਿਕਲ ਜੀ ਦੇ ਦੇ ਅੰਦਰ। ਇਹ ਕਬੂਤਰੀ ਤਾਂ ਆਪਣੀ ਬਾਹਰ ਨਿਕਲ ਗਏ ਕਿਉਂਕਿ ਬੰਦ ਹੈ। ਦੂਜਾ ਇੱਕ ਉਹ ਬਹਿ ਗਈ, ਇੱਕ ਰਾਂ ਤਾਂ ਸਾਰੇ ਬਹਿ ਗਈ। ਹਾਂ, ਇਹਨੂੰ ਉਡਾਤਾ ਜੀ। ਉਹ ਬੱਚਾ ਲੱਗ ਗਿਆ ਤਾਂ ਉਹ ਹੋ ਜਾਂਦਾ ਜਿਹੜਾ, ਠੀਕ ਆ, ਆ ਰਿਹਾ, ਆ ਆਉਂਦਾ। ਤੇ ਬਾਕੀ ਉਡਾਉਣੇ ਆ, ਫਿਰ ਛਤਰੀ ਵੀ ਲਾਉਣੇ ਆ। ਆਜੋ ਬਈ। ਜਾਨਵਰ ਤਾਂ ਨਹੀਂ ਉੱਡੇ ਅੱਜ, ਠੀਕ ਆ। ਬੇਰੀ ਬੂਰੀ ਤੇ ਬਹਿ ਗਏ, ਕੋਠਿਆਂ ਤੇ ਬਹਿ ਗਏ, ਠੀਕ ਆ। ਤੇ ਬਾਕੀ ਸਾਰੇ ਮੈਂ ਪਿੰਜਰੇ 'ਚ ਤਾੜ ਤੇ ਤਿੰਨ ਤੇ ਦੋ ਛਤਰੀ ਤੇ ਬੰਨੇ ਆ। ਇੱਕ ਤਾਂ ਸ਼ਾਖੀ ਬੰਨੀ ਸੀਗੀ ਜਿਹੜੀ ਨਵੀਂ ਸੀਗੀ, ਤੇ ਇੱਕ ਉਹ ਖੱਟੀਆਂ ਅੱਖਾਂ ਵਾਲਾ ਬੇਰੀ ਤੇ ਬਹਿ ਗਿਆ ਸੀਗਾ, ਉਹ ਵੀ ਆ ਗਿਆ ਹੁਣ, ਤਾਂ ਕਰਕੇ ਛਤਰੀ ਲਾਈ ਸੀ। ਤੇ ਫਿਲਹਾਲ ਯਾਰ ਉੱਡੇ ਅੱਧਾ ਘੰਟਾ ਮਸਾਂ, ਤੇ ਹੁਣ ਇਹਨਾਂ ਨੂੰ ਤਾੜਦੇ ਆ ਖੁੱਡੇ ਦੇ ਅੰਦਰ, ਠੀਕ ਆ, ਹੇਠਲੇ 'ਚ। ਪਹਿਲਾਂ ਇਹਦੇ 'ਚ ਤਾੜਦੇ ਆ, ਫਿਰ ਇੱਥੋਂ ਹੇਠਲੇ 'ਚ ਟਰਾਂਸਫਰ ਕਰ ਦਾਂਗੇ, ਠੀਕ ਆ ਮਿੱਤਰੋ। ਊਂ ਉੱਥੇ ਛਤਰੀ ਲਾਈ ਸੀਗੀ, ਉੱਥੇ ਆਏ ਨਹੀਂਗੇ, ਫਿਰ ਇੱਥੇ ਲਾਉਣੀ ਪਈ, ਇੱਥੇ ਆ ਗਏ, ਠੀਕ ਆ। ਲੋ ਵੀ ਚੋਬਰੋ, ਕਬੂਤਰ ਆਪਾਂ ਥੱਲੇ ਲੈ ਆਂਦੇ, ਠੀਕ ਆ, ਸਾਰੇ। ਤੇ ਉਹ ਮਤਲਬ ਬਠਲੀ ਜੀ ਪਈ ਆ, ਇਹਦੇ ਚ ਪਾਣੀ ਪੂਣੀ ਪਾ ਦਈਏ। ਤੇ ਅੱਜ ਆਪਣੇ ਬਾਈ ਦਾ ਫੋਨ ਆਇਆ ਸੀ ਇੱਕ ਦਾ ਹੋਰ ਦਾ, ਰਾਜਪੁਰੇ ਵਾਲੇ ਦਾ, ਕਹਿੰਦਾ ਕਬੂਤਰ ਹੋਰ ਲੈ ਜੀਂ, ਠੀਕ ਆ। ਵਧੀਆ ਕਬੂਤਰ ਦਿੰਦਾ ਬਾਈ, ਆਪਾਂ ਨੂੰ ਸਪੋਰਟ ਪੂਰੀ ਕਰਦੇ ਆ। ਤੇ ਅੱਜ ਉਹਦੇ ਤੋਂ ਕਬੂਤਰ ਲੈ ਕੇ ਆਵਾਂਗੇ ਤੇ ਸ਼ਾਮ ਜਿਹੇ ਨੂੰ ਚੱਲਾਂਗੇ, ਹੁਣ ਤਾਂ ਗਰਮੀ ਆ। ਤੇ ਪਾਣੀ ਪੂਣੀ ਪਾ ਕੇ ਇੱਕ ਦੋ ਵਾਰੀ ਹੋਰ ਚੇਂਜ ਕਰਕੇ ਤੇ ਆ ਸੌਂਨੇ ਆ, ਗਰਮੀ ਬਾਹਲੀ ਹੋਈ ਪਈ ਆ, ਠੀਕ ਆ ਮਿੱਤਰੋ।